ਆ ਵਾਇਗੁਰ ਜੀ ਕੀ ਫਤਹਿ ਬੇਨਤੀ ਕੀਤੀ ਜਾਂਦੀ ਆ ਕਿ ਕਮਾੜ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪੈਪ ਪਰ ਪਰ ਬੈਕਸਾਈਡ ਪਾਣੀ ਸੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਪੜ ਕੇ ਕਿੰਨੀ ਕਵਾਰੀ ਸਾਫ ਕਰਾਂਗੇ ਤੇ ਬੇਨਤੀ ਕੀਤੀ ਜਾਂਦੀ ਕਿ ਕੋਈ ਵੀ ਵੋਟਾਂ ਲੈਣ ਆਜੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਰੋੜੇ ਮਾਰ ਮਾੜ ਕੇ ਭਜਾਉਣਾ ਹੈ ਕੋਈ ਮੈਂਬਰ ਨਹੀਂ ਕੋਈ ਸਰਪੰਚ ਨਹੀਂ ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਨਹੀਂ ਅਹੀ ਵੋਟ ਪਾਉਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਆ ਦੇਖ ਕਰਕੇ ਇਹੀ ਬੇਨਤੀ ਕਰਦੇ ਆ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇਾਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ ਵੋਟ ਸਾਡੀ ਉਹਨੂੰ ਹੀ ਜਾਊਗੀ ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇਥੋਂ ਕੱਢਿਆ ਜਾਵੇ ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਤੇ ਰੋਜ਼ ਫਸੋ ਫਸਾਈ ਹੁੰਦੀ ਆ ਬੇਨਤੀ ਕੀਤੀ ਜਾਂਦੀ ਹੈ ਕਿ ਦੇ ਘਰੇ ਪਾਣੀ ਦਾ ਨਿਕਾਸ ਨਾ ਹੋਇਆ ਤੇ ਬਸ ਅੱਡੇ ਹੀ ਧਰਨਾ ਲਾਵਾਂਗੇ ਅੱਸੀਵਰਜ ਬੋਰ ਪਰ ਅੱਸੀਵਰਜ ਸੀਵਰ ਬੋਰਡ ਦੇ ਵਿਰੋਧ ਅਸੀਂ ਧਰਨਾ ਲਾਵਾਂਗੇ ਇਹ ਕਰਕੇ ਇਹ ਸਾਡੀ ਬੇਨਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਜੋ ਵੀ ਆ ਜਨਤਾ ਕੀ ਹੈ ਗਿਰਮੇ ਇਹ ਸਿੰਘ ਹਾਂਜੀ ਕੀ ਕਹਿਣਾ ਚਾਹੁੰਦੇ ਆ ਕਹਣਾ ਚੁਨਾ ਪਾਣੀ ਦੀ ਗਲੀ ਵਿੱਚ ਬਹੁਤ ਜ਼ਿਆਦਾ ਖਲੋਤਾ ਵਾ ਜੀ ਨਾ ਕੋਈ ਸਰਪੰਚ ਹੁੰਦਾ ਨਾ ਕੋਈ ਮੰਤਰੀ ਹੁੰਦਾ ਨਾ ਕੋਈ ਐਮਐਲ ਹੁੰਦਾ ਤੇ ਨਾ ਕੋਈ ਅ ਅ ਸੈਟਿਸ ਹੁੰਦਾ ਸੈਟਿੰਗ ਨੂੰ ਸਿਰਫ ਹੁੰਲਾ ਐਲਐਮਏ ਕੋ ਗਏ ਸੈਟਰੀ ਨੇ ਫੋਨ ਕਰਤਾ ਵਾ ਅਰ ਸਿਵਲ ਵਾਲੇ ਵੀ ਨਹੀਂ ਇੱਥੇ ਪਹੁੰਚਦੇ ਕੋਈ ਵੀ ਤੇ ਇਹ ਬੱਚੇ ਪਾਣੀ ਉਦਾਂ ਚੋਚੋ ਕੇ ਪੀ ਜਾਂਦੇ ਡੇਂਗੂ ਬੁਖਾਰ ਹੋਣਾ ਬਿਮਾਰ ਦੇ ਸਕੂਲ ਜਾਣ ਤੋਂ ਤੰਗ ਹੋਏ ਆ ਸਾਰੇ ਤੇ ਇਹ ਕਹਿੰਦੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਜੇ ਕੋਈ ਪਾਣੀ ਦਾ ਨਿਕਾਸ਼ ਨਾ ਖੜੂਗਾ ਅਸੀਂ ਧਰਨਾ ਵੀ ਲਾਵਾਂਗੇ ਸਿਹਰੇ ਚੌਂਕ ਵਿੱਚ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਛਾਤ ਆ ਵਾਹਿਗੁਰਜੀ ਦੀ ਖਤੇ ਦੇਤੀ ਕਿੰਨੀ ਜਲਦੀ ਆ ਕਿ ਕਮਾੜ ਵਿੱਚ ਪਾਣੀ ਬਹੁਤ ਗਲੀਆਂ ਦਾ ਜਿਹੜਾ ਆ ਕਿ ਉਹ ਪਾਈਪ ਭਰ ਭਰ ਬੈਕ ਸਾਈਡ ਪਾਣੀ ਰਸੋਈਆਂ ਨੂੰ ਜਾ ਰਿਹਾ ਆ ਬੀਬੀਆਂ ਆਪਸ ਵਿੱਚ ਰੋਜ਼ ਹੀ ਲੜਦੀਆਂ ਆ ਤੇ ਅਸੀਂ ਝਾੜੂ ਮਾਂਜੇ ਫੜ ਕੇ ਕਿੰਨੀ ਕਵਾਰੀ ਸਾਫ਼ ਕਰਾਂਗੇ ਦੇ ਬੇਨਤੀ ਕੀਤੀ ਜਾਂਦੀ ਹੈ ਕਿ ਕੋਈ ਵੀ ਵੋਟਾਂ ਲੈਣ ਆ ਜੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਰੋੜੇ ਮਾਰ ਮਾੜ ਕੇ ਭਜਾਉਣਾ ਹਦਕਾ ਕੋਈ ਮੈਂਬਰ ਨਹੀਂ ਕੋਈ ਸਰਪੰਚ ਨਹੀਂ ਕੋਈ ਵੱਡਾ ਵੀ ਆ ਜੇ ਇਹਦੇ ਤੋਂ ਉਹਨੂੰ ਵੀ ਅਸੀਂ ਵੋਟ ਨਹੀਂ ਪਾਉਣੀ ਕਿਉਂਕਿ ਸਾਡੀ ਹਾਲਤ ਬਹੁਤ ਸਾਡੇ ਬੱਚਿਆਂ ਦੀ ਸਾਡੀ ਵੀ ਪਾੜੀ ਹੋ ਚੁੱਕੀ ਹੈ ਦੇਖ ਕਰਕੇ ਇਹ ਹੀ ਬੇਨਤੀ ਕਰਦੇ ਆ ਕਿ ਇਹ ਪਾਣੀ ਦਾ ਨਿਕਾਸ ਕੀਤਾ ਜਾਵੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਤੇ ਜਿਹੜਾ ਪਾਣੀ ਦਾ ਨਿਕਾਸ ਕਰੂਗਾ ਵੋਟ ਸਾਡੀ ਉਹਨੂੰ ਹੀ ਜਾਊਗੀ ਜਿੱਦਾਂ ਵੀ ਮਰਜ਼ੀ ਕਰਕੇ ਸਾਡੇ ਪਾਣੀ ਨੂੰ ਇਥੋਂ ਕੱਢਿਆ ਜਾਵੇ ਕਿਉਂਕਿ ਬਹੁਤ ਪਰੇਸ਼ਾਨ ਹੋ ਚੁੱਕੇ ਬੀਬੀਆਂ ਰੋਜ਼ ਇੱਕ ਦੂਜੀ ਨਾਲ ਲੜਾਈ ਕਰਦੀਆਂ ਤੇ ਰੋਜ਼ ਫਸੋ ਫਸਾਈ ਹੁੰਦੀ ਆ ਬੇਨਤੀ ਕੀਤੀ ਜਾਂਦੀ ਹੈ ਕਿ ਜੇ ਘਰੇ ਪਾਣੀ ਦਾ ਨਿਕਾਸ ਨਾ ਹੋਇਆ ਇਹ ਬਸ ਅਡੇ ਹੀ ਧਰਨਾ ਲਾਵਾਂਗੇ ਅਸੀਵਰਜ ਫੋੜ ਬਾਰੇ ਅਸੀਵਰਜ ਸੀਵਰੇਜ ਫੋੜ ਦੇ ਬਾਰੇ ਖੋੜ ਦੇ ਵਿਰੋਧ ਸੀ ਕਰਨਾ ਲਾਵਾਂਗੇ ਇਹ ਕਰਕੇ ਇਹ ਆਡੀ ਬੇਨਤੀ ਆ ਕਿ ਇਹ ਕੋਈ ਮਸਲਾ ਹੱਲ ਕੀਤਾ ਜਾਵੇ ਤੇ ਜੋ ਵੀ ਆ